ਨਕਲੀ ਬੀਜ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। vidhan sabha ਦੇ ਵਿੱਚ ਬੀਜ Punjab ਸੋਧ ਬਿੱਲ 2025 ਪਾਸ ਹੋਇਆ ਤਾਂ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਬਣ ਜਾਵੇਗਾ। ਨਕਲੀ ਬੀਜ ਵੇਚਣਾ ਤਾਂ ਗੈਰ ਜ਼ਮਾਨਤੀ ਅਪਰਾਧ ਦੇ ਵਿੱਚ ਇਹ ਸ਼ਾਮਲ ਹੋਵੇਗਾ। ਨਕਲੀ ਬੀਜ ਵੇਚਣ ਵਾਲਿਆਂ ਦੇ ਲਈ ਸਜ਼ਾ ਤੇ ਜੁਰਮਾਨੇ ਦੇ ਵਿੱਚ ਵੀ ਹੋਰ ਵਾਧਾ ਹੈ ਜੋ ਕਰ ਦਿੱਤਾ ਗਿਆ। ਕੰਪਨੀ ਨੂੰ 1 ਤੋਂ 2 ਸਾਲ ਸਜ਼ਾ ਹੋਵੇਗੀ ਅਤੇ 5 ਤੋਂ 10 ਲੱਖ ਹੈ ਜੋ ਜੁਰਮਾਨਾ ਲਗਾਇਆ ਜਾਣਾ ਹੈ। ਦੂਜੀ ਵਾਰ ਉਲੰਘਣਾ ਦੇ ਉੱਤੇ 2 ਤੋਂ 3 ਸਾਲ ਦੀ ਸਜ਼ਾ, 10 ਤੋਂ 50 ਲੱਖ ਰੁਪਏ ਦਾ ਜੋ ਜੁਰਮਾਨਾ ਹੈ ਉਹ ਲਗਾਇਆ ਜਾ ਸਕਦਾ ਹੈ। ਤਾਂ ਡੀਲਰ ਨੂੰ ਵੀ ਪਹਿਲੀ ਦਫਾ 6 ਮਹੀਨੇ ਤੋਂ 1 ਸਾਲ ਦੀ ਸਜ਼ਾ ਹੋ ਸਕਦੀ ਹੈ, 1 ਤੋਂ 5 ਲੱਖ ਦਾ ਜੁਰਮਾਨਾ ਹੈ ਜੋ ਲਗਾਇਆ ਜਾ ਸਕਦਾ ਹੈ ਤੇ ਦੂਜੀ ਵਾਰ ਉਲੰਘਣਾ ਦੇ ਉੱਤੇ ਡੀਲਰ ਨੂੰ 1 ਤੋਂ 2 ਸਾਲ ਦੀ ਸਜ਼ਾ ਤੇ 5 ਤੋਂ 10 ਲੱਖ ਰੁਪਏ ਦਾ ਜੁਰਮਾਨਾ ਹੈ ਜੋ ਭਰਨਾ ਪੈ ਸਕਦਾ ਹੈ। ਨਕਲੀ ਬੀਜਾਂ ਦਾ ਮੁੱਦਾ ਹੈ ਜੋ living india news ਦੇ ਵੱਲੋਂ ਬੜੇ ਪੁਰਜ਼ੋਰ ਤਰੀਕੇ ਦੇ ਨਾਲ ਚੁੱਕਿਆ ਗਿਆ ਸੀ। living india news ਦੇ ਵੱਲੋਂ ਖੇਤਾਂ ਤੋਂ ਕਿਸਾਨਾਂ ਦੀ ਸਾਰ ਲਈ ਗਈ ਤੇ ਇਹ ਖਬਰਾਂ ਜੋ ਨਸ਼ਰ ਕੀਤੀਆਂ ਗਈਆਂ। ਤਾਂ ਹੁਣ living india news ਦੀ ਪੁਰਜ਼ੋਰ ਤਰੀਕੇ ਦੇ ਨਾਲ ਇਹ ਖਬਰ ਨਸ਼ਰ ਹੋਣ ਤੋਂ ਬਾਅਦ vidhan sabha ਦੇ ਵਿੱਚ ਹੈ ਜੋ ਬਿੱਲ ਸੋਧ ਨੂੰ ਲੈ ਕੇ ਪੇਸ਼ ਕੀਤਾ ਗਿਆ, ਜੋ ਬਿੱਲ ਹੈ ਜੋ ਪਾਸ ਹੋ ਚੁੱਕਿਆ, ਹੁਣ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਦੇ ਵਿੱਚ ਤਬਦੀਲ ਹੋ ਜਾਵੇਗਾ। ਹੁਣ ਬਿੱਲਾਂ ਨੂੰ ਲੈ ਕੇ ਜੋ ਘਪਲਾ ਕਰਨਗੇ ਉਹਨਾਂ ਦੀ ਖੈਰ ਨਹੀਂ, ਉਹਨਾਂ ਨੂੰ ਸਖਤ ਸਜ਼ਾਵਾਂ ਨੇ ਜਿਨ੍ਹਾਂ ਦਾ ਸਾਹਮਣਾ ਕਰਨਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਬੀਜ Punjab ਸੋਧ ਬਿੱਲ 2025 ਸਦਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਪਾਸ ਹੋਣ ਦੀ ਜੋ ਪਾਸ ਹੋ ਚੁੱਕੀ ਹੈ, ਇਸ ਦੀ ਸੂਰਤ ਦੇ ਵਿੱਚ ਸੂਬੇ 'ਚ ਨਕਲੀ ਤੇ ਗੈਰ ਮਿਆਰੀ ਬੀਜਾਂ ਦੀ ਵਿਕਰੀ ਕਰਨ ਵਾਲਿਆਂ ਦੇ ਖਿਲਾਫ ਸਖਤ ਸਜ਼ਾਵਾਂ ਤੇ ਜੁਰਮਾਨੇ ਦਾ ਰਾਹ ਪੱਧਰਾ ਕੀਤਾ ਗਿਆ। ਹੁਣ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Haryana ਸਰਕਾਰ ਵੀ ਮਾਰਚ ਦੇ ਵਿੱਚ ਬੀਜਾਂ ਦੀ ਕਾਲਾਬਾਜ਼ਾਰੀ ਰੋਕਣ ਦੇ ਲਈ ਬੀਜ ਐਕਟ 1966 ਦੇ ਵਿੱਚ ਸੋਧ ਕਰ ਚੁੱਕੀ ਹੈ। ਤਾਂ ਹੁਣ Punjab ਸਰਕਾਰ ਦੇ ਵੱਲੋਂ ਇਹ ਪਹਿਲਕਦਮੀ ਹੈ ਜੋ ਕੀਤੀ ਗਈ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਸਦਨ ਦੇ ਵਿੱਚ ਇਹ ਬਿੱਲ ਹੈ ਜੋ ਪੇਸ਼ ਕੀਤਾ ਗਿਆ ਸੀ। ਇਸ ਬਿੱਲ ਦੇ ਉੱਤੇ ਉਸਾਰੂ ਜੋ ਬਹਿਸ ਵੀ ਉਹ ਲੰਬੇ ਸਮੇਂ ਚੱਲੀ। ਲੰਮੇ ਅਰਸੇ ਤੋਂ ਬਾਅਦ ਸਦਨ ਦੇ ਵਿੱਚ ਬਿੱਲ ਤੇ ਬਹਿਸ ਮਗਰੋਂ ਪਾਸ ਹੋਇਆ ਇਹ ਬਿੱਲ ਅਤੇ ਸਪੀਕਰ ਕੁਲਤਾਰ ਸੰਧਵਾਂ ਨੇ ਬਹਿਸ ਤੇ ਤਸੱਲੀ ਵੀ ਪ੍ਰਗਟ ਕੀਤੀ। ਆਪੋਜੀਸ਼ਨ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਤਾਂ ਉਧਰ ਸਰਕਾਰ ਦੇ ਵੱਲੋਂ ਵੀ ਜਵਾਬ ਦਿੱਤੇ ਗਏ ਨੇ ਤੇ ਇਸ ਬਿੱਲ ਨੂੰ ਹੁਣ ਜੋ ਮਨਜ਼ੂਰੀ ਮਿਲੀ ਹੈ, ਇਸ ਦੇ ਨਾਲ ਜੋ ਸਜ਼ਾਵਾਂ ਨੇ ਉਹਨਾਂ ਦੇ ਵਿੱਚ ਸੋਧ ਕੀਤਾ ਜਾਵੇਗਾ। ਬੀਜ Punjab ਸੋਧ ਬਿੱਲ 2025 ਤਾਂ ਕੰਪਨੀ ਦੇ ਲਈ ਸਜ਼ਾ ਦੀ ਤਜਵੀਜ਼ ਜੋ ਰੱਖੀ ਗਈ ਹੈ, ਜੇਕਰ ਪਹਿਲੀ ਵਾਰ ਕੋਈ ਕੰਪਨੀ ਨਕਲੀ ਬੀਜ ਵੇਚਦੀ ਹੈ, ਨਕਲੀ ਬੀਜ ਉਹਨਾਂ ਦੇ ਵੱਲੋਂ ਅੱਗੇ ਦਿੱਤੇ ਜਾਂਦੇ ਨੇ, ਤਾਂ ਸਜ਼ਾ ਹੈ ਜੋ 1 ਤੋਂ 2 ਸਾਲ ਦੀ ਹੋ ਸਕਦੀ ਹੈ ਤੇ ਜੁਰਮਾਨਾ 5 ਤੋਂ 10 ਲੱਖ ਤੱਕ ਦਾ ਦਿੱਤਾ ਜਾਣਾ ਚਾਹੀਦਾ। ਤਾਂ ਉਧਰ ਹੀ ਕੰਪਨੀ ਜੇਕਰ ਦੂਜੀ ਦਫਾ ਵੀ ਇਹੀ ਗਲਤੀ ਕਰਦੀ ਹੈ ਤਾਂ ਸਜ਼ਾ ਦੀ ਮਿਆਦ ਵਧਾ ਕੇ 2 ਤੋਂ 3 ਸਾਲ ਕਰ ਦਿੱਤੀ ਜਾਵੇਗੀ ਤੇ ਜੁਰਮਾਨਾ ਵੀ ਡਬਲ ਯਾਨੀ ਕਿ 10 ਤੋਂ 50 ਲੱਖ ਤੱਕ ਦਾ ਕੰਪਨੀ ਨੂੰ ਲੱਗ ਸਕਦਾ। ਇਸੇ ਦੇ ਨਾਲ ਜੇਕਰ ਡੀਲਰ ਇਸ ਨਕਲੀ ਬੀਜ ਦੇ ਧੰਦੇ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਪਹਿਲੀ ਦਫਾ 6 ਮਹੀਨੇ ਤੋਂ 1 ਸਾਲ ਦੀ ਸਜ਼ਾ ਤੇ ਜੁਰਮਾਨਾ 1 ਤੋਂ 5 ਲੱਖ ਦਾ ਲੱਗੇਗਾ। ਇਸੇ ਦੇ ਨਾਲ ਜੇਕਰ ਡੀਲਰ ਦੂਜੀ ਵਾਰ ਇਹ ਗਲਤੀ ਕਰਦੇ ਨੇ ਦੂਜੀ ਵਾਰ ਇਹ ਗਲਤੀ ਕਰਦੇ ਨੇ ਤਾਂ ਫਿਰ ਸਜ਼ਾ 1 ਤੋਂ 2 ਸਾਲ ਦੀ ਤੇ ਜੁਰਮਾਨਾ ਵੀ ਵਧਾ ਕੇ 5 ਤੋਂ 10 ਲੱਖ ਦਾ ਕਰ ਦਿੱਤਾ ਗਿਆ। ਤਾਂ ਇਸੇ ਬਾਬਤ ਸਾਡੇ ਨਾਲ ਕਿਸਾਨ ਆਗੂ ਜੰਗਵੀਰ ਚੌਹਾਨ ਜੀ ਜੁੜੇ ਹੋਏ ਨੇ। ਨਕਲੀ ਬੀਜ ਵੇਚਣ ਨੂੰ ਲੈ ਕੇ ਹੁਣ Punjab ਸਰਕਾਰ ਦੇ ਵੱਲੋਂ ਸੋਧ ਕੀਤਾ ਗਿਆ, ਤੁਹਾਡਾ ਇਸ ਬਾਰੇ ਕੀ ਕਹਿਣਾ?
ਦਵਿੰਦਰ ਜੀ, ਦੇਖੋ, ਕਾਨੂੰਨ ਤੇ ਬਹੁਤ ਸਾਰੇ ਬਣੇ ਹੋਏ ਆ, ਪਰ ਕਾਨੂੰਨਾਂ ਨੂੰ ਲਾਗੂ ਕਰਨਾ, ਉਹਨੂੰ ਗਰਾਊਂਡ ਲੈਵਲ ਤੇ ਜਿਹੜਾ ਆ ਉਹ ਲੈ ਕੇ ਆਉਣਾ, ਇਹ ਸਰਕਾਰਾਂ ਦਾ ਕੰਮ ਹੁੰਦਾ ਆ। ਕਾਨੂੰਨ ਤੇ ਬਹੁਤ ਸਾਰੇ ਹੁਣ ਚਲੋ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ ਕਿ ਜਿਹੜਾ ਨਕਲੀ ਬੀਜਾਂ ਤੇ ਖਾਦਾਂ ਨੂੰ ਲੈ ਕੇ ਕਾਨੂੰਨ ਬਣਿਆ। ਇਹ ਸਭ ਤੋਂ ਵੱਡੀ ਮਾਰ ਦਵਿੰਦਰ ਜੀ ਕਿਸਾਨ ਨੂੰ ਪਹਿਲੀ ਗੱਲ ਇੱਥੋਂ ਹੀ ਪੈਂਦੀ ਆ, ਜਦੋਂ ਉਹਨੂੰ ਨਕਲੀ ਬੀਜ ਮਿਲ ਜਾਂਦਾ, ਨਕਲੀ ਦਵਾਈ ਮਿਲ ਜਾਂਦੀ ਹੈ ਤੇ ਇਹ ਕਿਸਾਨ ਕਰਜ਼ਈ ਹੋਣ ਦਾ ਮੇਨ ਕਾਰਨ ਵੀ ਇਹ ਬਣਿਆ। ਤੇ ਮੁੜ ਕੇ ਸੁਣਵਾਈ ਕਿਤੇ ਨਹੀਂ ਜੀ ਹੁੰਦੀ, ਨਾ ਕਿਤੇ ਥਾਣੇ ਦੇ ਵਿੱਚ ਹੁੰਦੀ, ਨਾ ਕਚਹਿਰੀ ਦੇ ਵਿੱਚ ਹੁੰਦੀ, ਨਾ ਕਿ ਜਿਹੜੀਆਂ ਕੰਪਨੀਆਂ ਨੇ ਬੀਜ ਵੇਚਿਆ ਹੁੰਦਾ ਉਹਨਾਂ ਤੇ ਕੋਈ ਕਾਰਵਾਈ ਹੁੰਦੀ ਸੀ। ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਸਰਕਾਰ ਨੂੰ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ, ਲਾਗੂ ਵੀ ਕਰਨੇ ਚਾਹੀਦੇ ਆ। ਬਣਾਉਣ ਦੇ ਨਾਲ ਗੱਲ ਨਹੀਂ ਬਣਨੀ ਦਵਿੰਦਰ ਜੀ, ਇਹਨੂੰ ਗਰਾਊਂਡ ਲੈਵਲ ਤੇ ਲਾਗੂ ਕਰਨੇ ਚਾਹੀਦੇ ਆ ਤਾਂ ਜੋ ਜਿਹੜਾ ਨਕਲੀ ਬੀਜ ਵੇਚਦਾ ਆ ਉਹਨੂੰ ਸਜ਼ਾ ਵੀ ਹੋਵੇ, ਉਹਨੂੰ ਵੱਡਾ ਜੁਰਮਾਨਾ ਵੀ ਹੋਵੇ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀਗੇ ਕਿ ਪਾਸ ਹੋਇਆ, ਤੇ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ, ਬੜਾ ਸ਼ਲਾਘਾਯੋਗ ਕਦਮ ਆ ਸਰਕਾਰ ਦਾ ਜੇ ਗਰਾਊਂਡ ਲੈਵਲ ਤੇ ਇਹ ਲਾਗੂ ਹੋ ਜਾਵੇ।
ਸਜ਼ਾਵਾਂ ਦੀ ਮਿਆਦ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ? ਜੋ ਸਜ਼ਾ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਜੁਰਮਾਨਿਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ, ਪਹਿਲੀ ਦਫਾ ਡੀਲਰਾਂ ਨੂੰ ਵੀ ਇਸ ਦੇ ਵਿੱਚ ਤੇ ਕੰਪਨੀ ਨੂੰ ਹੈ ਜੋ ਸਜ਼ਾ ਤੇ ਮੁਆਵਜ਼ਾ ਹੈ ਜੋ ਵੱਧ ਦੇਣਾ ਪਵੇਗਾ ਪਹਿਲਾਂ ਨਾਲੋਂ।
ਨਹੀਂ, ਬੜੀ ਚੰਗੀ ਗੱਲ ਆ। ਪਹਿਲੀ ਗੱਲ ਤੇ ਜਿਹੜੀ ਕੰਪਨੀ ਬਣਾਉਂਦੀ ਹੈ ਉਹਨੂੰ ਤਾਂ ਸਜ਼ਾ ਤੇ ਜੁਰਮਾਨਾ ਸਭ ਤੋਂ ਵੱਧ ਰੱਖਣਾ ਚਾਹੀਦਾ, ਕਿਉਂਕਿ ਮੇਨ ਕਾਰਨ ਉਹੀ ਹੈ, ਜੇ ਕੋਈ ਬਣਾਊਗਾ ਤੇ ਬਾਜ਼ਾਰ 'ਚ ਲੈ ਕੇ ਆਊਗਾ ਨਾ, ਤਾਂ ਜੇ ਕੋਈ ਕੰਪਨੀ ਬਣਾਊਗੀ ਨਾ ਤਾਂ ਫਿਰ ਬਾਜ਼ਾਰ 'ਚ ਕਿਸ ਤਰ੍ਹਾਂ ਆਊਗਾ? ਡੀਲਰ ਤੇ ਬਾਅਦ ਦੇ ਵਿੱਚ ਆਉਂਦੇ ਆ ਨਾ, ਡੀਲਰ ਆਪਦਾ ਲਾਲਚ ਦੇਖਦੇ ਆ ਤੇ ਕੰਪਨੀਆਂ ਆਪਦਾ ਲਾਲਚ ਦੇਖਦੀਆਂ। ਸੋ ਕਹਿਣ ਤੋਂ ਭਾਵ ਹੈਗਾ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿ ਜਿਹੜੇ ਮੁੜ ਕੇ ਇਹ ਜਿਹੜੀ ਇਹ ਦਵਾਈ ਤੇ ਨਕਲੀ ਬੀਜ ਇਹ ਨਾ ਬਣਾ ਸਕਣ, ਨਾ ਤਿਆਰ ਕਰ ਸਕਣ, ਨਾ ਵੇਚ ਸਕਣ। ਮੈਂ ਕਹਿੰਦਾ ਚੰਗੀ ਗੱਲ ਆ ਜੀ, ਇਹ ਕਾਨੂੰਨ ਲਾਗੂ ਹੋਣਾ ਚਾਹੀਦਾ। ਨਾਲ ਦੀ ਨਾਲ ਮੈਂ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਦਵਿੰਦਰ ਜੀ ਇਹ ਵੀ ਬੇਨਤੀ ਕਰਦਾ ਆ ਕਿ ਨਕਲੀ ਦੁੱਧ ਬਹੁਤ ਚਿੱਟਾ ਜ਼ਹਿਰ ਆ, ਇਹ ਤੇ ਚਿੱਟੇ ਨਾਲੋਂ ਵੀ ਜਿਹੜਾ ਆ ਜ਼ਿਆਦਾ ਖਤਰਨਾਕ ਆ, ਜਿਹੜਾ ਸਾਡੇ ਬੱਚਿਆਂ ਦੇ ਅੰਦਰ ਜਾਂਦਾ, ਸਾਡੇ ਅੰਦਰ ਜਾਂਦਾ, ਡੇਲੀ ਯੂਜ਼ ਦੇ ਵਿੱਚ ਆਉਂਦਾ। ਉਹ ਚਿੱਟਾ ਜ਼ਹਿਰ ਜਿਹੜਾ ਨਕਲੀ ਦੁੱਧ ਆ, ਸਰਕਾਰ ਇਹ ਤੇ ਵੀ ਕੋਈ ਨਾ ਕੋਈ ਕਦਮ ਚੱਕੇ ਤਾਂ ਕਿ Punjab ਤੇ ਸਾਡੇ ਲੋਕ ਬਿਮਾਰੀਆਂ ਤੋਂ ਬਚ ਸਕਣ ਜੀ।
ਇਸ ਬਿੱਲ ਦੇ ਵਿੱਚ ਕੋਈ ਹੋਰ ਚੇਂਜਸ ਹੋਣੇ ਚਾਹੀਦੇ ਸੀ, ਤੁਹਾਨੂੰ ਕੀ ਲੱਗਦਾ? ਕਿਉਂਕਿ ਤੁਸੀਂ ਕਿਸਾਨਾਂ ਦੇ ਨਾਲ ਵਿਚਰਦੇ ਹੋ, ਤੁਸੀਂ ਉਹਨਾਂ ਦੀ ਪੀੜ ਵੀ ਦੇਖਦੇ ਹੋ, ਕਿਉਂਕਿ ਨਕਲੀ ਬੀਜ ਜੇਕਰ ਪਾਇਆ ਜਾਂਦਾ ਤਾਂ ਉਸ ਤੋਂ ਬਾਅਦ ਕਿਸਾਨਾਂ ਦੀ ਸੁਣਵਾਈ ਦੇ ਵਿੱਚ ਵੀ ਕਾਫੀ ਦੇਰੀਆਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ।
ਅਸਲ ਦੇ ਵਿੱਚ ਜਿਹੜਾ ਬਿੱਲ ਲਾਗੂ ਕੀਤਾ ਦਵਿੰਦਰ ਜੀ, ਐਕਚੁਅਲੀ ਮੈਂ ਨਾ ਪੜ੍ਹਿਆ ਨਹੀਂ ਹੈਗਾ। ਵੈਸੇ ਜਿਹੜੀ ਸਾਡੀ ਆਪ ਦੀ ਗੱਲ ਹੈਗੀ ਆ, ਜਥੇਬੰਦਕ ਤੌਰ ਤੇ ਜਾਂ ਕਿਸਾਨ ਤੌਰ ਤੇ ਸਾਡੀ ਗੱਲ ਹੈਗੀ ਆ, ਜਿਹੜੀ ਤੁਸੀਂ ਸੁਣਵਾਈ ਦੀ ਗੱਲ ਕੀਤੀ ਆ, ਇਹ ਇਕੱਲੀ ਸਜ਼ਾ ਦੇਣ ਦੇ ਨਾਲ ਹੀ ਇਹ ਜਾਬਤਾ ਪੂਰਾ ਨਹੀਂ ਹੋ ਜਾਣਾ ਜਾਂ ਉਹਨੂੰ ਜੁਰਮਾਨਾ ਲਾਉਣ ਦੇ ਨਾਲ ਨਹੀਂ ਹੈਗਾ। ਇਹਨਾਂ ਨੂੰ ਡੀਲਰਸ਼ਿਪ ਨੂੰ ਜਿਹੜਾ ਪਾਬੰਦ ਕਰਨਾ ਪਏਗਾ, ਜੇਕਰ ਤੁਹਾਡਾ ਵੇਚਿਆ ਹੋਇਆ ਬੀਜ ਨਕਲੀ ਨਿਕਲਿਆ। ਜਾਂ ਹੁਣ ਦੇਖੋ ਆ ਪੀਆਰ ਵੈਰਾਈਟੀਆਂ ਆ ਦਵਿੰਦਰ ਜੀ, ਪੀਆਰ ਵੈਰਾਈਟੀਆਂ ਦੇ ਵਿੱਚ ਕਈ ਬੌਣਾ ਬੂਟਾ ਰਹਿ ਗਿਆ, ਕੋਈ ਉੱਚਾ ਬੂਟਾ ਹੋ ਗਿਆ, ਤੇ ਉੱਥੇ ਸੁਣਵਾਈ ਕੋਈ ਨਹੀਂ ਹੈਗੀ। ਉੱਥੇ ਤੁਰੰਤ ਸੁਣਵਾਈ ਕਿਸਾਨ ਦੀ ਹੋਵੇ, ਕਿਸਾਨ ਨੂੰ ਜਿੰਨਾ ਉਹਦੀ ਫਸਲ ਦਾ ਟੋਟਲ ਮੁੱਲ ਆ, ਜੋ ਉਹਦੀ ਪੈਦਾਵਾਰ ਹੋਣੀ ਆ, ਉਹ ਜਿਹੜਾ ਪੂਰਾ ਖਰਚਾ ਜਿਹੜਾ ਆ ਉਹ ਡੀਲਰਸ਼ਿਪ ਤੋਂ ਦਬਾਉਣਾ ਸਰਕਾਰ ਜ਼ਿੰਮੇਵਾਰੀ ਫਿਕਸ ਕਰੇ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਾਨੂੰਨ ਦੇ ਵਿੱਚ ਵਾਧਾ ਹੋ ਸਕਦਾ।
ਜੀ ਜੰਗਵੀਰ ਸਿੰਘ ਚੌਹਾਨ ਜੀ, living india news ਦੇ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਕਿਸਾਨ ਆਗੂਆਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਇੰਪਲੀਮੈਂਟੇਸ਼ਨ ਬਹੁਤ ਜ਼ਰੂਰੀ ਹੈ। ਹੁਣ ਸਜ਼ਾਵਾਂ ਤੇ ਜੁਰਮਾਨੇ ਦਾ ਐਲਾਨ ਤਾਂ ਜ਼ਰੂਰ ਇਸ ਬਿੱਲ ਦੇ ਥਰੂ ਕਰ ਦਿੱਤਾ ਗਿਆ, ਸੋਧ ਕੀਤੇ ਗਏ ਨੇ, ਸਖਤ ਤੋਂ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ, ਕਿਉਂਕਿ ਜਦੋਂ ਕਾਨੂੰਨ ਦਾ ਡਰ ਬਣ ਜਾਂਦਾ ਹੈ ਤਾਂ ਅਜਿਹੀ ਚੀਜ਼ਾਂ ਕਰਨ ਤੋਂ ਪਹਿਲਾਂ ਵੀ ਲੋਕ ਕਈ ਵਾਰ ਸੋਚਦੇ ਨੇ। ਤਾਂ ਦੂਜੇ ਪਾਸੇ ਇਹ ਵੀ ਸਵਾਲ ਚੱਕਿਆ ਜਾ ਰਿਹਾ ਕਿ ਜਦੋਂ ਦੁਕਾਨਦਾਰ ਤਸਦੀਕਸ਼ੁਦਾ ਬੀਜ ਵੇਚਦਾ ਹੈ ਤਾਂ ਬੀਜ ਦੀ ਖਰਾਬੀ ਦੇ ਲਈ ਬੀਜ ਨਿਰਮਾਤਾ ਹੈ ਜੋ ਜ਼ਿੰਮੇਵਾਰ ਹੋਣਾ ਚਾਹੀਦਾ ਹੈ, ਨਾ ਕਿ ਡੀਲਰ। ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਇਹ ਜੋ ਸਵਾਲ ਅਜੇ ਵੀ ਉੱਠ ਰਹੇ ਨੇ ਵਿਰੋਧੀ ਧਿਰ ਦੇ ਵੱਲੋਂ ਅਤੇ ਸਿਆਸੀ ਧਿਰ ਦੇ ਵੱਲੋਂ ਕਾਫੀ ਬਹਿਸ ਹੈ ਜੋ ਇਸ ਮੁੱਦੇ ਦੇ ਉੱਤੇ ਕੀਤੀ ਗਈ, ਉਸ ਤੋਂ ਬਾਅਦ ਇਸ ਬਿੱਲ ਨੂੰ ਪ੍ਰਵਾਨ ਕਰ ਦਿੱਤਾ ਗਿਆ।